ਸਾਕੇ ਅੱਜ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰਪੱਟੀ ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤੰਡਾਲਾ ਤੋਂ ਗਜਲਪਿੰਡ ਨੂੰ ਟ੍ਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰਖਵਾਜੋਦ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਆ ਗੋ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ ਉਹਨਾਂ ਨੇ ਰੁਕਣ ਦੀ ਬਜਾਏ ਦੰਮ ਜਿਹੜਾ ਡਰੇਨ ਦੇ ਰਸਤਾ ਹੈ ਕੱਚਾ ਰਸਤਾ ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅਗੋਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕਰਤੀ ਪੁਲਿਸ ਪਾਰਟੀ ਦੀ ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ ਇੱਕ ਜਿਹੜਾ ਆਵਾਜ਼ ਆਵਾਜ਼ ਕੋਈ ਫਾਇਰ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਦਿੱਤੀ ਹੈ ਜਿਹਦੇ ਵਿੱਚ ਇੱਕ ਕਿਊਟ ਲਵ ਪੀਸਿੰਗ ਮੱਸੀ ਬਟਵੇ ਦਾ ਉਹਦੇ ਰਾੱਤੇ ਕੁੜੀ ਲੱਗੀ ਹੈ ਔਰ ਦੂਸਰਾ ਕਿਊਟ ਵੀ ਲਵ ਪੀਸਿੰਗ ਯਾ ਜੋ ਕਿ ਲੋਕਾ ਪਿੰਡ ਮੱਲਾਂ ਵਾਲਾ ਠਾਣੇ ਦਾ ਉਹਦੇ ਕੁੜੀ ਲੱਗੀ ਹੈ ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜੜਾ ਲੈ ਕੇ ਆਏ ਆ ਅਸੀਂ ਸੋ ਕਿੰਨੇ ਨੌਜਵਾਨ ਹਾਂ ਹਾਂਜੀ ਕਿੰਨੇ ਬੰਦੇ ਫੜੇ ਜੀ ਇਹ ਟੋਟਲ 3 ਜਣੇ ਸੀ ਥਰਡ ਪਰਸਨ ਜਿਹੜਾ ਸੀ ਉਹ ਮਹਕਦੀਪ ਸਿੰਘ ਹੀ ਉਹ ਵੀ ਉਹ ਠੱਠੇ ਪਿੰਡ ਦਾ ਸੀ ਤੇ ਬ੍ਰਾਮਦਗੀ ਕੀ ਹੋਈ ਜੀ ਬ੍ਰਾਮਦਗੀ ਇੱਕ ਇਹਨਾਂ ਕੋ ਰਵਲਵਰ ਬੱਤੀਪੋਰ ਦਾ ਕੰਟਰੀ ਮਡ ਜੈਸੀ ਪਿਸਟਲ ਦੇਸੀ ਆ ਹੋਰ ਕਵਰ ਹੋਇਆ ਤੇ ਨਾਲ ਦੋ ਕੋਲ ਆ ਔਰ ਚਾਰ ਰੌਂਗ ਬ੍ਰਾਮਦਗੀ ਕਿਸ ਗਰੋ ਨਾਲ ਕਿਸ ਕਰੋਨਾ ਸੰਬੰਧਿਤ ਬੰਦੇ ਆ ਜੀ ਬੇਸਿਕਲੀ ਜਿਹੜੀ ਹੈ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋ ਦੇ ਮੈਂਬਰ ਆ ਜਿਹੜਾ ਉਹਦੀ ਕੈਂਡ ਤੇ ਇਹ ਸਾਰਾ ਕਾਰਵਾਈ ਕਰਦੇ ਆ ਜਿਹੜੇ ਪੋਲੇ ਪਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਦਮ ਪਾਉਂਦੇ ਆ ਉਹਨਾਂ ਦੇ ਘਰਾ ਦੇ ਫਾਇਰ ਕਰ ਦਿੰਦੇ ਆ ਫਿਰ ਉਹਨਾਂ ਤੋਂ ਘਰੋਤੀਆਂ ਦੀ ਡਿਮਾਂਡ ਕਰਦੇ ਆ ਸਰ ਕੋਈ ਪਤਾ ਚੱਲੇ ਕਿ ਕੋਈ ਇਹਨਾਂ ਦੇ ਮਕਦਮੇ ਪਹਿਲਾਂ ਵੀ ਦਰਜ ਹੋ ਰਹੇ ਆ ਅ ਉਹ ਹੈ ਇੱਕ ਲਗ ਪਰਚੇ ਦਰਜਿਆ ਦੋ ਪਰਚੇ ਦਰਜਿਆ ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਪਤਾ ਲੱਗ ਜੂਗਾ ਠੀਕ ਫਿਲਹਾਲ ਕੀ ਕਾਰਵਾਈ ਕੀਤੀ ਗਈ ਫਿਲਹਾਲ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਪਾਇਬ ਕੀਤਾ ਆ ਉਹਦੇ ਸਬੰਧ ਚ ਮਕਦਮਾ ਦਰਜ ਕਰਕੇ nadie the